ਮੇਰੀ ਗੁਆਂਢਣ ਬਹੁਤ ਸੋਹਣੀ ਅਤੇ ਜਵਾਨ ਸੀ ਅਤੇ ਉਹ ਆਪਣੀ ਜਵਾਨ ਧੀ ਨੂੰ ਸਾਡੇ ਘਰ ਛੱਡ ਗਈ ਸੀ। ਉਸ ਨੂੰ ਕੰਮ ਲਈ ਦੂਜੇ ਸ਼ਹਿਰ ਜਾਣਾ ਪੈਂਦਾ ਸੀ। ਕੁੜੀ ਬਹੁਤ ਸੋਹਣੀ ਸੀ। ਉਸ ਨੂੰ ਦੇਖ ਕੇ ਮੇਰੇ ਇਰਾਦੇ ਬਦਲ ਗਏ। ਇੱਕ ਰਾਤ ਮੇਰੀ ਪਤਨੀ ਬਿਮਾਰ ਹੋ ਗਈ ਅਤੇ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕਾ ਪਾ ਕੇ ਮੈਂ ਘਰ ਆ ਕੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਆਇਆ। ਇਹ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੇ ਸਾਹਮਣੇ ਉਹ ਕੁੜੀ। ਹੁਣ ਮੇਰੀ ਕਹਾਣੀ ਮੇਰੇ ਆਪਣੇ ਸ਼ਬਦਾਂ ਵਿੱਚ ਸੁਣੋ। ਸਾਡੇ ਘਰ ਦੇ ਪਿੱਛੇ ਗਲੀ ਵਿੱਚ ਸਾਡੀ ਗੁਆਂਢਣ ਰਹਿੰਦੀ ਸੀ ਅਤੇ ਉਸ ਦੇ ਮੇਰੀ ਪਤਨੀ ਨਾਲ ਚੰਗੇ ਸੰਬੰਧ ਸਨ। ਇੱਕ ਦਿਨ ਉਸ ਨੂੰ ਕਿਸੇ ਕੰਮ ਕਾਰਨ ਦੂਜੇ ਸ਼ਹਿਰ ਜਾਣਾ ਪਿਆ ਤਾਂ ਉਹ ਆਪਣੀ ਧੀ ਨੂੰ ਸਾਡੇ ਘਰ ਛੱਡ ਗਈ। ਉਸ ਦੀ ਧੀ ਬਹੁਤ ਸੋਹਣੀ ਸੀ। ਉਸ ਦਾ ਗੋਰਾ ਰੰਗ ਸੀ ਅਤੇ ਉਹ ਬਹੁਤ ਸੁੰਦਰ ਸੀ। ਮੈਂ ਉਸ ਦੀ ਸੁੰਦਰਤਾ ਦੇਖ ਕੇ ਦੰਗ ਰਹਿ ਗਿਆ। ਗਰੀਬ ਬੰਦੇ ਲਈ ਖੂਬਸੂਰਤ ਕੁੜੀ ਮਿਲਣੀ ਬੜੀ ਖੁਸ਼ਕਿਸਮਤ ਵਾਲੀ ਗੱਲ ਹੈ। ਉਸ ਦੇ ਹੁਸਨ ਨੂੰ ਦੇਖ ਕੇ ਮੈਂ ਪੂਰੀ ਤਰ੍ਹਾਂ ਪਾਗਲ ਹੋ ਗਿਆ। ਇੱਕ ਰਾਤ ਮੈਂ ਆਪਣੀ ਪਤਨੀ ਦੇ ਦੁੱਧ ਦੇ ਗਲਾਸ ਵਿੱਚ ਨੀਂਦ ਦੀਆਂ ਗੋਲੀਆਂ ਮਿਲਾਈਆਂ ਅਤੇ ਫਿਰ ਉਸ ਨੂੰ ਦੁੱਧ ਦਾ ਗਿਲਾਸ ਦਿੱਤਾ ਅਤੇ ਉਹ ਪੀ ਕੇ ਗੂੜ੍ਹੀ ਨੀਂਦ ਵਿੱਚ ਸੌਂ ਗਈ। ਮੈਂ ਉੱਠ ਕੇ ਉਸ ਕੁੜੀ ਦੇ ਕਮਰੇ ਵਿੱਚ ਆ ਗਿਆ ਅਤੇ ਫਿਰ ਉਸ ਕੁੜੀ ਨਾਲ ਜੋ ਕੀਤਾ। ਔਰਤ ਦੀ ਸੁੰਦਰਤਾ ਹਮੇਸ਼ਾ ਮਰਦ ਦੀ ਕਮਜ਼ੋਰੀ ਹੁੰਦੀ ਹੈ, ਜਿਸ ਨੂੰ ਉਹ ਨਾ ਚਾਹੁੰਦੇ ਹੋਏ ਵੀ ਆਪਣੇ ਵੱਲ ਖਿੱਚ ਲੈਂਦੀ ਹੈ। ਉਹ ਬਹੁਤ ਸੁੰਦਰ ਅਤੇ ਆਕਰਸ਼ਕ ਹੈ। ਖੂਬਸੂਰਤ ਔਰਤ ਮਰਦ ਦੀ ਕਮਜ਼ੋਰੀ ਹੁੰਦੀ ਹੈ। ਮੇਰੇ ਨਾਲ ਵੀ ਕੁਝ ਅਜਿਹਾ ਹੀ ਹੋਇਆ। ਸਾਡੀ ਗੁਆਂਢਣ ਨੂੰ ਅਚਾਨਕ ਕਿਸੇ ਹੋਰ ਸ਼ਹਿਰ ਜਾਣਾ ਪਿਆ। ਉਸ ਦੀ ਬੇਟੀ ਦੇ ਪੇਪਰ ਚੱਲ ਰਹੇ ਸਨ। ਇਸ ਲਈ ਜਾਂਦੇ ਸਮੇਂ ਉਹ ਆਪਣੀ ਬੇਟੀ ਨੂੰ ਮੇਰੀ ਪਤਨੀ ਕੋਲ ਸਾਡੇ ਘਰ ਛੱਡ ਗਈ। ਉਸ ਦੀ 16 ਸਾਲ ਦੀ ਧੀ, ਜਿਸ ਦਾ ਨਾਮ ਕੋਮਲ ਸੀ, ਉਸ ਨੂੰ ਦੇਖ ਕੇ ਮੇਰੇ ਅੰਦਰ ਹਲਚਲ ਮੱਚ ਗਈ। ਜਦੋਂ ਵੀ ਮੈਂ ਘਰ ਆਉਂਦਾ ਤਾਂ ਮੇਰੇ ਪਿੱਛੇ-ਪਿੱਛੇ ਆਉਂਦੀ, ਕਦੇ ਮੈਨੂੰ ਪਾਣੀ ਦਿੰਦੀ ਅਤੇ ਕਦੇ ਮੇਰੇ ਕੋਲ ਬੈਠ ਕੇ ਗੱਲਾਂ ਕਰਦੀ। ਉਸ ਦੇ ਇਸ ਵਤੀਰੇ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਫਿਰ ਉਸ ਦੇ ਸਟਾਈਲ ਨੇ ਮੈਨੂੰ ਪਾਗਲ ਕਰ ਦਿੱਤਾ ਅਤੇ ਮੈਂ ਉਸ ਨੂੰ ਪ੍ਰਾਪਤ ਕਰਨਾ ਚਾਹੁੰਦਾ ਸੀ। ਉਸ ਨੂੰ ਇੱਥੇ ਆਏ ਨੂੰ ਇੱਕ ਮਹੀਨਾ ਹੋਇਆ ਸੀ, ਇਸ ਲਈ ਉਹ ਸਾਡੇ ਸਾਰਿਆਂ ਨਾਲ ਚੰਗੀ ਤਰ੍ਹਾਂ ਘੁਲ ਮਿਲ ਗਈ ਸੀ। ਉਹ ਮੈਨੂੰ ਅੰਕਲ ਅੰਕਲ ਕਹਿੰਦੇ ਨਹੀਂ ਥੱਕਦੀ ਸੀ। ਐਵੇਂ ਲੱਗਦਾ ਸੀ ਉਹ ਸਾਡੇ ਘਰ ਵਿੱਚ ਪਤਾ ਨਹੀਂ ਕਿੰਨੇ ਸਮੇਂ ਤੋਂ ਰਹਿ ਰਹੀ ਹੋਵੇ। ਮੈਂ ਵੀ ਉਸ ਨੂੰ ਬੜੇ ਪਿਆਰ ਨਾਲ ਆਪਣੇ ਘਰ ਰੱਖ ਲਿਆ। ਉਸ ਦੀ ਸੁੰਦਰਤਾ ਨੇ ਮੈਨੂੰ ਪਾਗਲ ਕਰ ਦਿੱਤਾ ਸੀ। ਇੰਨੀ ਸੋਹਣੀ ਕੁੜੀ ਮੈਂ ਪਹਿਲਾਂ ਕਦੇ ਨਹੀਂ ਦੇਖੀ ਸੀ। ਸੁੰਦਰ ਹੋਣ ਦੇ ਨਾਲ-ਨਾਲ ਉਹ ਬਹੁਤ ਹੀ ਸਮਝਦਾਰ ਕੁੜੀ ਸੀ। ਆਉਂਦਿਆਂ ਹੀ ਉਸ ਨੇ ਮੇਰਾ ਸਾਰਾ ਘਰ ਸੰਭਾਲ ਲਿਆ। ਸਾਡੇ ਘਰ ਵਿੱਚ ਮੇਰੇ ਅਤੇ ਮੇਰੀ ਪਤਨੀ ਤੋਂ ਇਲਾਵਾ ਕੋਈ ਨਹੀਂ ਸੀ। ਮੇਰੀ ਪਤਨੀ ਨੂੰ ਵੀ ਉਸ ਦੇ ਆਉਣ 'ਤੇ ਬਹੁਤ ਖੁਸ਼ੀ ਹੋਈ ਹੋਵੇਗੀ, ਕਿਉਂਕਿ ਉਸ ਨੂੰ ਵੀ ਕਿਸੇ ਦੀ ਸੰਗਤ ਮਿਲੀ ਹੈ ਅਤੇ ਉਹ ਦੋਵੇਂ ਮਿਲ ਕੇ ਘਰ ਦਾ ਸਾਰਾ ਕੰਮ ਬੜੀ ਆਸਾਨੀ ਨਾਲ ਕਰ ਲੈਂਦੀਆਂ ਸਨ।
ਅਤੇ ਮੇਰਾ ਪੂਰਾ ਧਿਆਨ ਕੋਮਲ ਦੀ ਖੂਬਸੂਰਤੀ 'ਤੇ ਸੀ। ਇੱਕ ਦਿਨ ਜਦੋਂ ਮੈਂ ਕੋਮਲ ਨੂੰ ਚਾਹ ਬਣਾਉਣ ਲਈ ਕਿਹਾ ਤਾਂ ਉਹ ਝੱਟ ਉੱਠ ਕੇ ਰਸੋਈ ਵਿੱਚ ਚਾਹ ਬਣਾਉਣ ਚਲੀ ਗਈ। ਉਸ ਸਮੇਂ ਮੇਰੀ ਪਤਨੀ ਛੱਤ 'ਤੇ ਕਣਕ ਸੁਕਾਉਣ ਗਈ ਹੋਈ ਸੀ ਅਤੇ ਮੈਂ ਉਸ ਮੌਕੇ ਦਾ ਫਾਇਦਾ ਉਠਾ ਕੇ ਉਸ ਨੂੰ ਆਪਣੇ ਨੇੜੇ ਬਿਠਾ ਲਿਆ ਅਤੇ ਫਿਰ ਮੈਂ ਵੀ ਉਸ ਦੀ ਖੂਬਸੂਰਤੀ ਨੂੰ ਇਸ ਤਰ੍ਹਾਂ ਮਹਿਸੂਸ ਕੀਤਾ। ਮੈਨੂੰ ਅਹਿਸਾਸ ਵੀ ਨਹੀਂ ਹੋਇਆ ਕਿ ਮੈਂ ਉਸ ਦੀ ਖੂਬਸੂਰਤੀ ਵਿੱਚ ਇੰਨਾ ਗੁਆਚ ਗਿਆ ਸੀ ਕਿ ਉਹ ਮੈਨੂੰ ਇਸ ਤਰ੍ਹਾਂ ਦੇਖਣ ਲੱਗ ਪਈ। ਪਰ ਮੈਂ ਇਸ ਨੂੰ ਇਸ ਤਰ੍ਹਾਂ ਪ੍ਰਗਟ ਕੀਤਾ, ਉਸ ਨੂੰ ਕਿਹਾ ਕਿ ਅੱਜ ਸ਼ਾਮ ਮੈਂ ਤੈਨੂੰ ਆਪਣੇ ਨਾਲ ਲੈ ਜਾਵਾਂਗਾ। ਇਹ ਸੁਣ ਕੇ ਉਹ ਬਹੁਤ ਖੁਸ਼ ਹੋਈ। ਮੈਂ ਇਸ ਦਾ ਫਾਇਦਾ ਉਠਾਉਣਾ ਚਾਹੁੰਦਾ ਸੀ। ਥੋੜ੍ਹੀ ਦੇਰ ਬਾਅਦ ਉਹ ਉੱਠ ਕੇ ਚਲੀ ਗਈ ਅਤੇ ਮੈਂ ਡੂੰਘਾ ਸਾਹ ਲਿਆ। ਕੋਮਲ ਦਾ ਹਰੇ ਰੰਗ ਦਾ ਸੂਟ ਪਹਿਨਣ ਵਿੱਚ ਮੇਰੀ ਪਤਨੀ ਉਸ ਦੀ ਮਦਦ ਕਰ ਰਹੀ ਸੀ ਅਤੇ ਇਸ ਵਿੱਚ ਹੋਰ ਵੀ ਖੂਬਸੂਰਤ ਲੱਗ ਰਹੀ ਸੀ। ਉਹ ਮੇਰੀ ਪਤਨੀ ਨਾਲੋਂ ਜ਼ਿਆਦਾ ਸੋਹਣੀ ਲੱਗ ਰਹੀ ਸੀ ਅਤੇ ਮੈਂ ਲੁਕ ਛਿਪ ਕੇ ਉਸ ਵੱਲ ਦੇਖ ਰਿਹਾ ਸੀ। ਕਦੇ-ਕਦੇ ਉਹ ਵੀ ਮੇਰੇ ਵੱਲ ਦੇਖ ਕੇ ਮੁਸਕਰਾਉਂਦੀ ਸੀ। ਮੇਰੀ ਪਤਨੀ ਖਾਣਾ ਬਣਾਉਣ ਵਿੱਚ ਰੁੱਝੀ ਹੋਈ ਸੀ ਅਤੇ ਮੈਂ ਕੋਮਲ ਦੀ ਦੇਖਭਾਲ ਵਿੱਚ ਰੁੱਝਿਆ ਹੋਇਆ ਸੀ। ਇੱਕ ਦਿਨ ਅਚਾਨਕ ਮੇਰੀ ਪਤਨੀ ਦੀ ਤਬੀਅਤ ਵਿਗੜ ਗਈ ਅਤੇ ਮੈਂ ਉਸ ਨੂੰ ਹਸਪਤਾਲ ਲੈ ਗਿਆ, ਪਰ ਉੱਥੇ ਪਹੁੰਚ ਕੇ ਮੈਨੂੰ ਪਤਾ ਲੱਗਾ ਕਿ ਉਹ ਕਿਸੇ ਬਿਮਾਰੀ ਤੋਂ ਪੀੜਿਤ ਹੈ, ਇਸ ਲਈ ਉਸ ਨੂੰ ਜਲਦੀ ਹੀ ਦਾਖਲ ਕਰਵਾਉਣਾ ਪਵੇਗਾ। ਪਰ ਮੈਂ ਬਹੁਤ ਖੁਸ਼ ਸੀ ਕਿਉਂਕਿ ਮੈਨੂੰ ਕੋਮਲ ਨਾਲ ਕੁਝ ਹੋਰ ਸਮਾਂ ਬਿਤਾਉਣ ਲਈ ਮਿਲੇਗਾ। ਪਰ ਡਾਕਟਰ ਨੇ ਮੈਨੂੰ ਹਸਪਤਾਲ ਤੋਂ ਘਰ ਨਹੀਂ ਆਉਣ ਦਿੱਤਾ ਅਤੇ ਮੇਰੀਆਂ ਸਾਰੀਆਂ ਇੱਛਾਵਾਂ 'ਤੇ ਪਾਣੀ ਫੇਰ ਦਿੱਤਾ। ਅਗਲੀ ਸਵੇਰ ਜਦੋਂ ਆਈ, ਮੈਂ ਨਾਸ਼ਤਾ ਕਰਕੇ ਘਰ ਪਹੁੰਚਿਆ ਤਾਂ ਉਸ ਨੇ ਬੜੇ ਹੀ ਨਰਮੀ ਨਾਲ ਮੇਰਾ ਸਵਾਗਤ ਕੀਤਾ। ਉਹ ਜਲਦੀ ਨਾਲ ਰਸੋਈ ਵਿੱਚ ਗਈ ਅਤੇ ਨਾਸ਼ਤਾ ਬਣਾਉਣ ਵਿੱਚ ਰੁੱਝ ਗਈ ਅਤੇ ਕੋਮਲ ਬਿਨਾਂ ਚੁੰਨੀ ਦੇ ਮੇਰੇ ਸਾਹਮਣੇ ਤੁਰ ਰਹੀ ਸੀ। ਉਸ ਦੇ ਕੱਪੜੇ ਇਸ ਤਰ੍ਹਾਂ ਫਿੱਟ ਸਨ ਕਿ ਉਸ ਦਾ ਸਾਰਾ ਚਿੱਤਰ ਵੱਖਰਾ ਦਿਖਾਈ ਦਿੰਦਾ ਸੀ। ਉਹ ਵਾਰ-ਵਾਰ ਮੇਰੇ ਨੇੜੇ ਆਈ ਅਤੇ ਮੈਂ ਆਪਣੇ ਹੋਸ਼ ਗਵਾਉਣ ਲੱਗ ਪਿਆ, ਜਿਵੇਂ ਮੈਂ ਉਸ ਦੇ ਗਲਵੱਕੜੀ ਵਿੱਚ ਆ ਗਿਆ ਹਾਂ। ਅਚਾਨਕ ਉਹ ਮੈਨੂੰ ਪੁੱਛਣ ਲੱਗੀ ਕਿ ਮੈਂ ਆਂਟੀ ਦੀ ਅਲਮਾਰੀ ਖੋਲ੍ਹ ਕੇ ਦੇਖ ਸਕਦੀ ਹਾਂ? ਮੈਂ ਕੋਮਲ ਨੂੰ ਕਿਹਾ, ਇਸ ਵਿੱਚ ਪੁੱਛਣ ਵਾਲੀ ਕੀ ਗੱਲ ਹੈ? ਜੇ ਉਹ ਤੁਹਾਡੀ ਮਾਸੀ ਹੈ ਤਾਂ ਤੁਸੀਂ ਉਸ ਦੀ ਅਲਮਾਰੀ ਖੋਲ੍ਹ ਸਕਦੇ ਹੋ। ਅਲਮਾਰੀ ਵੀ ਤੇਰੀ ਮਾਸੀ ਦੀ ਹੈ, ਇਸ ਬਾਰੇ ਪੁੱਛਣ ਦੀ ਕੀ ਗੱਲ ਹੈ? ਫਿਰ ਉਹ ਕਹਿਣ ਲੱਗੀ, ਫਿਰ ਮੈਨੂੰ ਅਲਮਾਰੀ ਦੀ ਚਾਬੀ ਦੇ ਦਿਓ। ਮੈਂ ਝੱਟ ਆਪਣੀ ਚਾਬੀ ਕੱਢ ਕੇ ਉਸ ਨੂੰ ਦੇ ਦਿੱਤੀ। ਉਸ ਨੇ ਅਲਮਾਰੀ ਖੋਲ੍ਹੀ ਅਤੇ ਆਪਣੀ ਮਾਸੀ ਦਾ ਇੱਕ ਇੱਕ ਸੂਟ ਦੇਖਣ ਲੱਗੀ। ਫਿਰ ਉਸ ਨੇ ਆਪਣੀ ਮਾਸੀ ਦੇ ਸਾਰੇ ਸੂਟ ਕੱਢ ਕੇ ਮੈਨੂੰ ਦਿਖਾਏ ਅਤੇ ਪੁੱਛਿਆ, ਤੈਨੂੰ ਕਿਹੜਾ ਸੂਟ ਸਭ ਤੋਂ ਵੱਧ ਪਸੰਦ ਆਇਆ? ਮੈਂ ਨੀਲੇ ਸੂਟ 'ਤੇ ਹੱਥ ਰੱਖ ਕੇ ਕਿਹਾ ਕਿ ਤੇਰੀ ਆਂਟੀ 'ਤੇ ਬਹੁਤ ਜ਼ਿਆਦਾ ਜੱਚਦਾ ਹੈ। ਇਹ ਸੁਣਦੇ ਹੀ ਉਹ ਆਪਣਾ ਸੂਟ ਚੁੱਕ ਕੇ ਕਮਰੇ ਤੋਂ ਬਾਹਰ ਚਲੀ ਗਈ ਅਤੇ ਜਦੋਂ ਉਹ ਵਾਪਸ ਆਈ ਤਾਂ ਮੈਂ ਉਸ ਨੂੰ ਦੇਖਦਾ ਰਿਹਾ। ਉਸ ਸੂਟ ਵਿੱਚ ਉਹ ਆਪਣੀ ਮਾਸੀ ਤੋਂ ਵੀ ਵੱਧ ਸੋਹਣੀ ਲੱਗ ਰਹੀ ਸੀ। ਅਚਾਨਕ ਉਹ ਮੁਸਕਰਾਉਂਦੀ ਹੋਈ ਅੱਗੇ ਆਈ ਅਤੇ ਪੁੱਛਿਆ, "ਇਹ ਸੂਟ ਆਂਟੀ ਦੇ ਪਾਇਆ ਸੋਹਣਾ ਲੱਗਦਾ ਹੈ ਜਾਂ ਮੇਰੇ?" ਮੈਂ ਸੋਚ ਵੀ ਨਹੀਂ ਸਕਦਾ ਸੀ ਕਿ 16 ਸਾਲ ਦੀ ਉਮਰ 'ਚ ਕੋਈ ਕੁੜੀ ਇੰਨੀ ਖੂਬਸੂਰਤ ਹੋ ਸਕਦੀ ਹੈ। ਜਦੋਂ ਮੈਂ ਉਸ ਵੱਲ ਵਧਿਆ ਤਾਂ ਮੇਰੇ ਫੋਨ ਦੀ ਘੰਟੀ ਵੱਜਣ ਲੱਗੀ ਅਤੇ ਜਦੋਂ ਮੈਂ ਫੋਨ ਚੁੱਕਿਆ ਤਾਂ ਡਾਕਟਰ ਨੇ ਮੈਨੂੰ ਜਲਦੀ ਹਸਪਤਾਲ ਆਉਣ ਲਈ ਕਿਹਾ। ਮੈਂ ਹਸਪਤਾਲ ਪਹੁੰਚ ਗਿਆ। ਉੱਥੇ ਪਹੁੰਚ ਕੇ ਮੈਨੂੰ ਪਤਾ ਲੱਗਾ ਕਿ ਮੇਰੀ ਪਤਨੀ ਦੀ ਸਿਹਤ ਪਹਿਲਾਂ ਨਾਲੋਂ ਵਿਗੜ ਗਈ ਹੈ। ਇਹ ਸੁਣਦੇ ਹੀ ਮੇਰੀ ਹਾਲਤ ਵਿਗੜ ਗਈ ਅਤੇ ਡਾਕਟਰ ਇਸ ਨੂੰ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਸਨ। ਸ਼ਾਮ ਤੱਕ ਉਸ ਦੀ ਹਾਲਤ ਠੀਕ ਹੋ ਗਈ। ਡਾਕਟਰ ਨੇ ਉਸ ਨੂੰ ਛੁੱਟੀ ਦੇ ਦਿੱਤੀ ਅਤੇ ਮੈਂ ਆਪਣੀ ਪਤਨੀ ਨੂੰ ਘਰ ਲੈ ਆਇਆ। ਮੇਰੀ ਪਤਨੀ ਨੂੰ ਦੇਖ ਕੇ ਕੋਮਲ ਦਾ ਚਿਹਰਾ ਫਿੱਕਾ ਪੈ ਗਿਆ। ਉਸ ਨੇ ਆਪਣੀ ਮਾਸੀ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਿਆ ਅਤੇ ਫਿਰ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਆਪਣੀ ਪਤਨੀ ਨੂੰ ਕਮਰੇ ਵਿੱਚ ਲੈ ਆਇਆ। ਮੈਂ ਥੋੜ੍ਹਾ ਚਿੰਤਿਤ ਹੋ ਗਿਆ। ਮੈਂ ਕੋਮਲ ਨੂੰ ਉਸ ਦੀ ਮਾਸੀ ਕੋਲ ਜਾਂਦੇ ਦੇਖਿਆ। ਮੈਨੂੰ ਪਤਾ ਸੀ ਕਿ ਉਹ ਆਪਣੀ ਮਾਸੀ ਨੂੰ ਅਜਿਹੀ ਗੱਲ ਨਹੀਂ ਦੱਸੇਗੀ। ਮੈਂ ਬਹੁਤ ਖੁਸ਼ ਸੀ। ਕੋਮਲ ਨਾਲ ਬਿਤਾਏ ਕੁਝ ਪਲ ਮੈਨੂੰ ਬਹੁਤ ਖੁਸ਼ੀ ਦੇ ਰਹੇ ਸਨ, ਪਰ ਉਸ ਤੋਂ ਬਾਅਦ ਜੋ ਕੁਝ ਵੀ ਹੋਇਆ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਅਤੇ ਮੇਰੀ ਪਤਨੀ ਕਾਫੀ ਸਮੇਂ ਤੋਂ ਉਸ ਘਰ ਵਿੱਚ ਰਹਿ ਰਹੇ ਸੀ ਅਤੇ ਸਾਡੀ ਗੁਆਂਢਣ ਤੁਲਸੀ ਸਾਨੂੰ ਕਈ ਸਾਲਾਂ ਤੋਂ ਜਾਣਦੀ ਸੀ। ਉਹ ਇੱਕ ਗਰੀਬ ਵਿਧਵਾ ਔਰਤ ਸੀ। ਮੇਰੀ ਪਤਨੀ ਅਕਸਰ ਉਸ ਦੀ ਮਦਦ ਕਰਨ ਲਈ ਉਸ ਨੂੰ ਪੈਸੇ ਦਿੰਦੀ ਸੀ, ਪਰ ਮੈਂ ਮਨ੍ਹਾ ਕਰ ਦਿੰਦਾ ਸੀ ਕਿ ਮੈਂ ਕਿੰਨੀ ਦੇਰ ਤੱਕ ਉਸ ਦੀ ਮਦਦ ਕਰਨਾ, ਕਿਉਂਕਿ ਉਸ ਦੀ ਸਮੱਸਿਆ ਕਦੇ ਵੀ ਦੂਰ ਨਹੀਂ ਹੋਣ ਵਾਲੀ ਸੀ। ਮੇਰੀ ਪਤਨੀ ਮੈਨੂੰ ਕਹਿੰਦੀ ਸੀ ਕਿ ਤੁਹਾਡੇ ਕੋਲ ਸਭ ਕੁਝ ਹੈ, ਜੇਕਰ ਤੁਸੀਂ ਉਹਨਾਂ ਦੀ ਥੋੜ੍ਹੀ ਜਿਹੀ ਮਦਦ ਕਰੋਗੇ ਤਾਂ ਤੁਸੀਂ ਕੀ ਗਵਾਓਗੇ? ਜਿਸ ਨੂੰ ਕਿਸੇ ਅਨਾਥ ਕੁੜੀ ਨਾਲ ਕੋਈ ਹਮਦਰਦੀ ਨਹੀਂ ਸੀ। ਉਦੋਂ ਸਾਡੀ ਗੁਆਂਢਣ ਤੁਲਸੀ ਆਪਣੀ 16 ਸਾਲ ਦੀ ਧੀ ਨੂੰ ਮਜਬੂਰੀ ਵਿੱਚ ਸਾਡੇ ਘਰ ਛੱਡ ਗਈ ਸੀ। ਉਸ ਦੀ ਸਿਹਤ ਬਹੁਤ ਖਰਾਬ ਸੀ ਅਤੇ ਉਸ ਨੂੰ ਕੁਝ ਪੈਸਿਆਂ ਦੀ ਲੋੜ ਸੀ ਤਾਂ ਜੋ ਉਹ ਆਪਣਾ ਇਲਾਜ ਕਰਵਾ ਸਕੇ। ਪਰ ਮੈਂ ਆਪਣੀ ਪਤਨੀ ਨੂੰ ਝਿੜਕਿਆ ਕਿ ਤੁਸੀਂ ਇਹਨਾਂ ਗਰੀਬਾਂ ਨੂੰ ਛੱਡ ਵੀ ਦਿਆ ਕਰੋ। ਜਦੋਂ ਵੀ ਉਹ ਸਾਡੇ ਘਰ ਆ ਕੇ ਪੈਸੇ ਮੰਗਦੀ ਤਾਂ ਮੈਂ ਉਸ ਨੂੰ ਬੋਲਦਾ, ਅਸੀਂ ਕੋਈ ਲੰਗਰ ਨਹੀਂ ਲਾਇਆ ਹੋਇਆ ਹੈ। ਮੇਰੀ ਪਤਨੀ ਨੇ ਤੁਲਸੀ ਨੂੰ ਆਪਣੇ ਕੋਲ ਜੋ ਵੀ ਥੋੜ੍ਹਾ ਜਿਹਾ ਪੈਸਾ ਸੀ ਦਿੱਤਾ ਅਤੇ ਉਸ ਦੀ ਜਿੰਨੀ ਹੋ ਸਕਦੀ ਸੀ ਮਦਦ ਕੀਤੀ। ਉਸ ਦਿਨ ਤੋਂ ਬਾਅਦ ਤੁਲਸੀ ਕਦੇ ਸਾਡੇ ਘਰ ਪੈਸੇ ਮੰਗਣ ਨਹੀਂ ਆਈ ਅਤੇ ਮੈਂ ਬਹੁਤ ਰਾਹਤ ਮਹਿਸੂਸ ਕੀਤੀ। ਪਰ ਮੈਨੂੰ ਕਿਵੇਂ ਪਤਾ ਸੀ ਕਿ ਇੱਕ ਦਿਨ ਮੈਨੂੰ ਇਸ ਦੀ ਸਜ਼ਾ ਮਿਲੇਗੀ। ਮੈਂ ਆਪਣੀ ਕਬਰ ਆਪਣੇ ਹੱਥਾਂ ਨਾਲ ਪੱਟੀ। ਕੋਮਲ ਉਸ ਸਮੇਂ 16 ਸਾਲ ਦੀ ਲੜਕੀ ਸੀ। ਉਸ ਨੇ ਮੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਅਤੇ ਇਸ ਲਈ ਉਸ ਦਿਨ ਤੋਂ ਬਾਅਦ ਉਸ ਨੇ ਕਦੇ ਵੀ ਆਪਣੀ ਮਾਂ ਨੂੰ ਪੈਸੇ ਲਈ ਸਾਡੇ ਘਰ ਨਹੀਂ ਆਉਣ ਦਿੱਤਾ। ਉਹ ਬਹੁਤ ਛੋਟੀ ਉਮਰ ਵਿੱਚ ਬਹੁਤ ਬੁੱਧੀਮਾਨ ਬਣ ਗਈ, ਕਿਉਂਕਿ ਉਸ ਦੇ ਸਿਰ 'ਤੇ ਬਾਪ ਦਾ ਪਰਛਾਵਾਂ ਨਹੀਂ ਸੀ। ਜਦੋਂ ਮੈਂ ਆਪਣੀ ਘਰਵਾਲੀ ਨੂੰ ਕੋਮਲ ਦੀ ਮਾਂ ਬਾਰੇ ਕੌੜਾ ਬੋਲਿਆ ਤਾਂ ਕੋਮਲ ਨੇ ਆਪ ਹੀ ਸਾਰੀ ਗੱਲ ਸੁਣੀ ਅਤੇ ਮੇਰੀ ਹਰ ਗੱਲ ਉਸ ਨੇ ਆਪਣੇ ਮਨ ਵਿੱਚ ਰੱਖੀ। ਉਹ ਮੇਰੇ ਤੋਂ ਇੰਨੀ ਨਫ਼ਰਤ ਕਰਦੀ ਸੀ ਕਿ ਉਹ ਮੈਨੂੰ ਕਿਸੇ ਵੀ ਕੀਮਤ 'ਤੇ ਆਪਣੇ ਬਦਲੇ ਦਾ ਨਿਸ਼ਾਨਾ ਬਣਾਉਣਾ ਚਾਹੁੰਦੀ ਸੀ। ਪਰ ਕੋਮਲ ਆਪਣੀ ਖੂਬਸੂਰਤੀ ਦਿਖਾ ਕੇ ਮੈਨੂੰ ਆਪਣੇ ਵੱਲ ਖਿੱਚ ਰਹੀ ਸੀ। ਉਹ ਮੇਰੇ ਨਾਪਾਕ ਇਰਾਦਿਆਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ ਅਤੇ ਇਸ ਦਾ ਫਾਇਦਾ ਉਠਾਉਂਦੇ ਹੋਏ ਉਸ ਨੇ ਆਪਣੇ ਆਪ ਨੂੰ ਮੇਰੇ ਸਾਹਮਣੇ ਪੇਸ਼ ਕੀਤਾ। ਜਿਵੇਂ ਹੀ ਰਾਤ ਪੈ ਗਈ, ਮੈਂ ਆਪਣੀ ਪਤਨੀ ਦੇ ਦੁੱਧਰੇ ਗਲਾਸ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ, ਕਿਉਂਕਿ ਮੈਂ ਪੂਰੀ ਰਾਤ ਕੋਮਲ ਨਾਲ ਬਿਤਾਉਣ ਦਾ ਪੱਕਾ ਇਰਾਦਾ ਕੀਤਾ ਹੋਇਆ ਸੀ। ਕੁਝ ਦੇਰ ਬਾਅਦ ਮੇਰੀ ਪਤਨੀ ਗੂੜ੍ਹੀ ਨੀਂਦ ਵਿੱਚ ਸੌਂ ਗਈ ਅਤੇ ਮੈਂ ਕੋਮਲ ਦੇ ਕਮਰੇ ਵਿੱਚ ਚਲਾ ਗਿਆ। ਮੈਨੂੰ ਦੇਖ ਕੇ ਉਸ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ ਅਤੇ ਜਦੋਂ ਮੈਂ ਉਸ ਦੇ ਨੇੜੇ ਗਿਆ ਤਾਂ ਉਹ ਦੋ ਕਦਮ ਪਿੱਛੇ ਹਟ ਗਈ। ਮੈਂ ਆਪਣੀ ਹੱਦ ਪਾਰ ਕਰਕੇ ਅੱਗੇ ਵਧਣ ਲੱਗਾ ਅਤੇ ਉਹ ਆਪਣੇ ਆਪ ਨੂੰ ਬਚਾਉਣ ਲਈ ਤਰਲੇ ਕਰਨ ਲੱਗੀ। ਉਸ ਨੇ ਆਪਣੇ ਹੱਥਾਂ ਅਤੇ ਲੱਤਾਂ ਨੂੰ ਹਿਲਾਉਣਾ ਸ਼ੁਰੂ ਕਰ ਦਿੱਤਾ ਅਤੇ ਜਿਵੇਂ ਹੀ ਉਹ ਆਪਣੇ ਆਪ ਨੂੰ ਮੇਰੇ ਤੋਂ ਮੁਕਤ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੈਂ ਇਸ ਨੂੰ ਪ੍ਰਾਪਤ ਕਰ ਲਿਆ। ਜਦੋਂ ਮੈਂ ਉਸ ਦੇ ਕਮਰੇ ਤੋਂ ਬਾਹਰ ਨਿਕਲਣ ਲੱਗਾ ਤਾਂ ਕੋਮਲ ਨੇ ਸਾਈਡ ਟੇਬਲ 'ਤੇ ਪਿਆ ਮੋਬਾਈਲ ਫੋਨ ਚੁੱਕ ਕੇ ਮੇਰੇ ਵੱਲ ਵਧਾਇਆ ਅਤੇ ਇਹ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਮੋਬਾਈਲ 'ਚ ਮੇਰੀ ਪੂਰੀ ਵੀਡੀਓ ਬਣਾਈ ਗਈ ਸੀ, ਜਿਸ 'ਚ ਅਜਿਹਾ ਲੱਗ ਰਿਹਾ ਸੀ ਜਿਵੇਂ ਮੈਂ ਉਸ ਨਾਲ ਜ਼ਬਰਦਸਤੀ ਕੀਤੀ ਹੋਵੇ। ਇੰਝ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਆਪ ਨੂੰ ਮੇਰੇ ਤੋਂ ਮੁਕਤ ਕਰਨ ਦੀ ਕੋਸ਼ਿਸ਼ ਕਰ ਰਹੀ ਹੋਵੇ। ਮੈਂ ਹੈਰਾਨੀ ਨਾਲ ਕੋਮਲ ਵੱਲ ਦੇਖਿਆ ਤਾਂ ਉਸ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਇਹ ਵੀਡੀਓ ਇਸ ਮੋਬਾਈਲ ਦੀ ਨਹੀਂ ਹੈ, ਸਗੋਂ ਉਸ ਦੀ ਮਾਂ ਦੇ ਮੋਬਾਈਲ 'ਤੇ ਵੀ ਪਹੁੰਚ ਗਈ ਹੈ ਅਤੇ ਜੇਕਰ ਹੁਣ ਮੈਂ ਆਪਣੀ ਪਤਨੀ ਦੇ ਸਾਹਮਣੇ ਆਪਣੀ ਇੱਜ਼ਤ ਬਰਕਰਾਰ ਰੱਖਣੀ ਚਾਹੁੰਦਾ ਹਾਂ ਤਾਂ ਮੈਂ ਖੁਦ ਉਹਨਾਂ ਦੀ ਮਦਦ ਕਰਾਂਗਾ। ਕੋਮਲ ਬੜੀ ਨਫ਼ਰਤ ਨਾਲ ਕਹਿ ਰਹੀ ਸੀ ਕਿ ਤੁਸੀਂ ਇੱਕ ਅਨਾਥ ਲੜਕੀ ਦੀ ਮਦਦ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਰਹੇ ਸੀ ਅਤੇ ਤੁਸੀਂ ਇੱਕ ਅਨਾਥ ਲੜਕੀ ਨੂੰ ਜਿੱਤਣਾ ਚਾਹੁੰਦੇ ਸੀ। ਕੋਮਲ ਦੀਆਂ ਗੱਲਾਂ ਸੁਣ ਕੇ ਮੈਂ ਦੰਗ ਰਹਿ ਗਿਆ। ਉਹ ਇੱਕ ਵਿਚਾਰ ਲੈ ਕੇ ਇਸ ਘਰ ਵਿੱਚ ਆਈ ਸੀ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਕੋਮਲ ਕਹਿ ਰਹੀ ਸੀ ਕਿ ਕੋਈ ਵੀ ਔਰਤ ਖੁਸ਼ੀ ਨਾਲ ਦੇਹ ਵਪਾਰ ਨਹੀਂ ਕਰਦੀ, ਸਗੋਂ ਉਸ ਦੇ ਹਾਲਾਤ ਉਸ ਨੂੰ ਅਜਿਹਾ ਕਰਨ ਲਈ ਮਜਬੂਰ ਕਰਦੇ ਹਨ। ਕੋਮਲ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਦੋਂ ਉਸ ਦੇ ਘਰ ਖਾਣ ਲਈ ਕੁਝ ਨਹੀਂ ਸੀ ਅਤੇ ਅਸੀਂ ਦਿਨ ਵਿੱਚ ਸਿਰਫ ਇੱਕ ਸਮੇਂ ਦੇ ਖਾਣੇ ਲਈ ਤਰਸਦੇ ਰਹੇ ਸੀ, ਤਾਂ ਮੈਂ ਉਸ ਦੀ ਮਦਦ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ, ਜਦੋਂ ਕਿ ਮੇਰੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਉਹ ਕਹਿਣ ਲੱਗੀ ਕਿ ਜਦੋਂ ਤੈਨੂੰ ਮੇਰਾ ਸਰੀਰ ਚਾਹੀਦਾ ਸੀ ਤਾਂ ਤੂੰ ਪਾਣੀ ਵਾਂਗ ਮੇਰੇ ਉੱਤੇ ਖਰਚ ਕਰਨ ਲਈ ਰਾਜ਼ੀ ਹੋ ਗਿਆ ਸੀ। ਹੁਣ ਸੁਣੋ ਤੈਨੂੰ ਕੀ ਕਰਨਾ ਹੈ। ਹੁਣ ਤੁਸੀਂ ਹਰ ਮਹੀਨੇ ਮੇਰੇ ਘਰ ਦਾ ਸਾਰਾ ਖਰਚਾ ਚੁੱਕੋਗੇ, ਨਹੀਂ ਤਾਂ ਮੈਂ ਤੁਹਾਡੀ ਪਤਨੀ ਨੂੰ ਇਹ ਵੀਡੀਓ ਦਿਖਾਵਾਂਗੀ।
ਅਤੇ ਤੁਹਾਡੇ ਤੇ ਬਲਾਤਕਾਰ ਦਾ ਕੇਸ ਵੀ ਦਰਜ ਕਰ ਦੇਵਾਂਗੀ। ਕੋਮਲ ਦੀ ਗੱਲ ਸੁਣ ਕੇ ਮੈਂ ਮੌਤ ਤੋਂ ਡਰ ਗਿਆ, ਕਿਉਂਕਿ ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੀ ਪਤਨੀ ਨੂੰ ਕਦੇ ਇਸ ਗੱਲ ਦਾ ਪਤਾ ਲੱਗੇ। ਮੈਂ ਕੋਮਲ ਨੂੰ ਕਿਹਾ ਕਿ ਮੈਂ ਹਰ ਮਹੀਨੇ ਆਪਣਾ ਪੂਰਾ ਸਹਿਯੋਗ ਦੇਵਾਂਗਾ, ਪਰ ਕੋਮਲ ਨੇ ਮੇਰੇ ਸਾਹਮਣੇ ਇੱਕ ਹੋਰ ਸ਼ਰਤ ਰੱਖ ਦਿੱਤੀ, ਜਿਸ ਨੇ ਮੇਰੇ ਹੋਸ਼ ਪੂਰੀ ਤਰ੍ਹਾਂ ਉਡਾ ਦਿੱਤੇ। ਉਹ ਕਹਿ ਰਹੀ ਸੀ ਕਿ ਮੇਰਾ ਦੂਜਾ ਫਲੈਟ ਉਸ ਦੇ ਨਾਂ 'ਤੇ ਟਰਾਂਸਫਰ ਕਰਵਾਉਣਾ ਪਵੇਗਾ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਪਰ ਮੈਂ ਲਟਖਟਾਉਂਦੇ ਕਦਮਾਂ ਨਾਲ ਆਪਣੇ ਕਮਰੇ ਵਿੱਚ ਚਲਾ ਗਿਆ। ਅਗਲੀ ਸਵੇਰ ਕੋਮਲ ਦੀ ਮਾਂ ਆਈ ਅਤੇ ਉਸ ਨੂੰ ਆਪਣੇ ਨਾਲ ਲੈ ਗਈ, ਪਰ ਕੋਮਲ ਨੇ ਮੈਨੂੰ ਛੱਡਣ ਵੇਲੇ ਧਮਕੀ ਦਿੱਤੀ ਸੀ ਕਿ ਹੁਣ ਤੈਨੂੰ ਉਸ ਦਾ ਸਾਰਾ ਖਰਚਾ ਚੁੱਕਣਾ ਪਵੇਗਾ ਅਤੇ ਜੇਕਰ ਮੈਂ ਇੱਕ ਹਫ਼ਤੇ ਦੇ ਅੰਦਰ ਅੰਦਰ ਉਸ ਦੇ ਨਾਮ 'ਤੇ ਫਲੈਟ ਨਾ ਲਗਵਾਇਆ ਤਾਂ ਮੈਨੂੰ ਸਜ਼ਾ ਦਿੱਤੀ ਜਾਵੇਗੀ, ਮੇਰਾ ਪਰਦਾ ਹਟਾ ਦਿੱਤਾ ਜਾਵੇਗਾ। ਮੈਂ ਕੋਮਲ ਨਾਲ ਸਹਿਮਤ ਹੋਣ ਲਈ ਪੂਰੀ ਤਰ੍ਹਾਂ ਮਜਬੂਰ ਸੀ। ਮੈਂ ਕੁਝ ਦਿਨਾਂ ਵਿੱਚ ਹੀ ਉਸ ਦੇ ਨਾਮ 'ਤੇ ਫਲੈਟ ਲਗਵਾ ਦਿੱਤਾ। ਮੈਂ ਜਿਸ ਕੁੜੀ ਨੂੰ ਇੱਕ ਬਹੁਤ ਹੀ ਸਾਦੀ, ਮਾਸੂਮ ਅਤੇ ਨੇਕ ਲੜਕੀ ਅਤੇ ਸਿਰਫ ਇੱਕ ਅਨਾਥ ਬੱਚੀ ਸਮਝਦਾ ਸੀ ਅਤੇ ਇਹ ਸਭ ਸੋਚਦੇ ਮੈਂ ਆਪਣੀਆਂ ਭਾਵਨਾਵਾਂ ਦੀ ਹੱਦ ਪਾਰ ਕਰ ਦਿੱਤੀ ਸੀ, ਉਹ ਬਹੁਤ ਚਲਾਕ ਨਿਕਲੀ। ਜਦੋਂ ਸਾਡੇ ਵਰਗੇ ਲੋਕ ਸਮੇਂ 'ਤੇ ਹਾਜ਼ਰ ਹੁੰਦੇ ਹਨ ਤਾਂ ਕੋਮਲ ਵਰਗੀਆਂ ਅਨਾਥ ਤੇ ਗਰੀਬ ਕੁੜੀਆਂ ਜੇਕਰ ਮਦਦ ਨਹੀਂ ਕਰਦੇ ਤਾਂ ਉਹ ਆਪਣੇ ਆਪ ਹੀ ਇਸ ਤਰ੍ਹਾਂ ਦੇ ਬਣ ਜਾਂਦੇ ਹਨ ਅਤੇ ਇਹੀ ਸਾਡੇ ਵਰਗੇ ਮਰਦ ਵੀ ਉਹਨਾਂ ਨੂੰ ਦਰਬਾਰੀ ਬਣਾ ਦਿੰਦੇ ਹਨ। ਕੋਮਲ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਹੀ ਵਰਤ ਰਹੀ ਸੀ ਅਤੇ ਇਸ ਵਿੱਚ ਉਸ ਭੋਲੀ ਭਾਲੀ ਦਾ ਕੋਈ ਕਸੂਰ ਨਹੀਂ ਸੀ। ਉਸ ਨੂੰ ਆਪਣੀਆਂ ਮੁਸ਼ਕਿਲਾਂ ਕਾਰਨ ਅਜਿਹੀ ਥਾਂ 'ਤੇ ਪਹੁੰਚਣ ਲਈ ਮਜਬੂਰ ਹੋਣਾ ਪਿਆ, ਜਿੱਥੇ ਉਹ ਆਪਣੇ ਆਪ ਨੂੰ ਵਰਤਣ ਤੋਂ ਵੀ ਨਹੀਂ ਝਿਜਕਦੀ ਸੀ। ਮੈਂ ਅਨਾਥ ਬੱਚਿਆਂ ਨੂੰ ਦੋ ਵਕਤ ਦੀ ਰੋਟੀ ਦੇਣ ਤੋਂ ਝਿੜਕਦਾ ਸੀ ਅਤੇ ਹੁਣ ਮੈਂ ਉਸ ਦੇ ਘਰ ਦਾ ਸਾਰਾ ਖਰਚਾ ਚੁੱਕਣ ਲਈ ਮਜਬੂਰ ਸੀ। ਕੋਮਲ ਵਰਗੇ ਲੋਕ ਕਿੰਨੇ ਬੇਵੱਸ ਹਨ, ਜਿਨ੍ਹਾਂ ਨੂੰ ਸਿਰਫ ਇੱਕ ਰੋਟੀ ਲਈ ਆਪਣੇ ਆਪ ਦਾ ਸਹਾਰਾ ਲੈਣਾ ਪੈਂਦਾ, ਕਿਉਂਕਿ ਉਹਨਾਂ ਨੂੰ ਇੱਕ ਰੋਟੀ ਵੀ ਨਸੀਬ ਨਹੀਂ ਹੁੰਦੀ। ਜੋ ਮੈਂ ਕੋਮਲ ਨਾਲ ਕੀਤਾ, ਉਹ ਬਹੁਤ ਵੱਡਾ ਗੁਨਾਹ ਸੀ ਅਤੇ ਮੈਨੂੰ ਸਾਰੀ ਉਮਰ ਪਛਤਾਉਣਾ ਪਿਆ। ਮੈਂ ਆਪਣੇ ਰੱਬ ਤੋਂ ਕਈ ਵਾਰ ਆਪਣੇ ਗੁਨਾਹਾਂ ਦੀ ਮਾਫ਼ੀ ਵੀ ਮੰਗੀ। ਉਸ ਦਿਨ ਤੋਂ ਬਾਅਦ ਮੈਂ ਕੋਮਲ ਨੂੰ ਦੇਖਦਿਆਂ ਹੀ ਨੀਵੀਂ ਪਾ ਲੈਂਦਾ ਸੀ, ਜਿਸ ਨੂੰ ਮੈਂ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਸੀ। ਤੁਸੀਂ ਵੀ ਆਪਣੇ ਆਲੇ ਦੁਆਲੇ ਅਨਾਥ ਬੱਚਿਆਂ ਦੀ ਦੇਖਭਾਲ ਅਤੇ ਮਦਦ ਕਰੋ, ਉਹਨਾਂ ਨਾਲ ਹਮਦਰਦੀ ਰੱਖੋ। ਦੋਸਤੋ, ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਦੱਸੋ, ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ।